ਹੈਲੋ ਜੀ, SAT SHREE AKAL JI ਸਾਰਿਆਂ ਨੂੰ। ਲਓ ਜੀ, ਬਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ ਚਾਹ ਦੇ ਨਾਲ। ਆਜੋ ਚਾਹ ਪੀ ਲਓ ਸਾਰੇ ਜਣੇ ਗੁੜ ਦੀ, ਬੜੀ ਸਵਾਦ ਆ। ਲਓ ਜੀ, ਚਾਹ ਪਾਣੀ ਪੀ ਕੇ ਫਿਰ ਆਪਾਂ ਤਿਆਰੀ ਕਰਨ ਲੱਗੇ ਇੱਥੇ ਆਲੂ ਦੇ ਪਰੌਂਠਿਆਂ ਦੀ। ਤੇ ਮੈਂ ਕੁੱਟ ਰਹੀ ਸੀ ਮਿਰਚਾਂ ਤੇ ਨਾਲ ਮੇਥੇ ਕੁੱਟ ਰਹੀ ਸੀ ਕੁੰਡੇ ਦੇ ਵਿੱਚ। ਪਿੰਡ 'ਚ ਆਈਏ ਤੇ ਕੁੰਡਾ ਘੋਟਣਾ ਦੇ ਨਾਲ ਕੋਈ ਕੰਮ ਨਾ ਕਰੀਏ ਤਾਂ ਹੋ ਨਹੀਂ ਸਕਦਾ, ਹਨਾ। ਬਹੁਤ ਜ਼ਿਆਦਾ ਟੇਸਟੀ ਚੀਜ਼ ਬਣਦੀ ਹੈ ਜਿਹੜੀ ਆਪਾਂ ਇੱਦਾਂ ਬਣਾਉਂਦੇ ਹਾਂ, ਚਾਹੇ ਕੋਈ ਦਾਲ ਸਬਜ਼ੀ ਦਾ ਮਸਾਲਾ ਹੋਵੇ, ਚਾਹੇ ਕੁਛ ਵੀ, ਕੁੰਡੇ ਵਿੱਚ ਕੁੱਟ ਕੇ ਨਾ, ਤੇ ਮਿਕਸੀ ਵਰਗਾ ਸਵਾਦ ਜਿਹੜਾ ਬਿਲਕੁਲ ਨਹੀਂ ਆਉਂਦਾ ਮਿਕਸੀ ਦੇ ਵਿੱਚ ਕੁੱਟਣ ਨਾਲ ਸਵਾਦ ਤੇ ਗ੍ਰਾਈਂਡਰ ਦੇ ਵਿੱਚ, ਤੇ ਜਿਹੜਾ ਆਪਾਂ ਇੱਦਾਂ ਕੁੰਡੇ ਘੋਟਣੇ ਨਾਲ ਕੁੱਟ ਕੇ ਪਾਉਂਦੇ ਆ। ਤੇ ਇੱਥੇ ਮੈਂ ਹਰੀਆਂ ਮਿਰਚਾਂ ਤੇ ਮੇਥੇ ਕੁੱਟ ਰਹੀ ਸੀਗੀ, ਕਿਉਂਕਿ ਮੈਂ ਨਾਲ ਮਿਕਸ ਕਰਨੇ ਆ ਆਲੂਆਂ ਦੀ ਪਿੱਠੀ। ਦੇਖੋ ਮੇਰੀ ਉਹ ਦੇਖੋ ਰੈਡੀ ਕੀਤੀ ਪਈ ਆ, ਤੇ ਉਹਦੇ ਵਿੱਚ ਇਹ ਮੈਂ ਮਿਕਸ ਕਰੂੰਗੀ। ਇਹਦਾ ਟੇਸਟ ਅਲੱਗ ਹੀ ਹੋ ਜਾਂਦਾ, ਇੰਨਾ ਵੱਧ ਜਾਂਦਾ ਟੇਸਟ ਬਹੁਤ ਜ਼ਿਆਦਾ। ਘਰੋਂ ਤੋੜੇ ਹੋਏ ਮੇਥੇ ਆ, ਇੱਧਰ ਸਾਡੇ ਨਾਲ ਹੀ ਲੱਗੀ ਹੋਈ ਆ ਥੋੜ੍ਹੀ ਜਿਹੀ ਕਿਆਰੀਆਂ ਜਿਹੀਆਂ, ਤੇ ਉਹਦੇ ਵਿੱਚ ਮੇਥੇ ਵਗੈਰਾ ਲੱਗੇ ਹੋਏ ਨੇ। ਤੇ ਆਹ ਦੇਖੋ, ਰਲਾ ਲਿਆ ਮੈਂ ਸਾਰਾ ਕੁਛ, ਪਿੱਠੀ ਵਗੈਰਾ। ਤੇ ਹੁਣ ਲੱਗਾਂਗੇ ਆਪਾਂ ਪਰੌਂਠੇ ਬਣਾਉਣ। ਆ ਦੇਖੋ, ਬੱਚੇ ਦੇਖੋ ਕਿਵੇਂ ਖੇਡਦੇ ਫਿਰਦੇ ਆ। ਇਹਨੂੰ ਤਾਂ ਇੰਨਾ ਸ਼ੌਂਕ ਚੜਿਆ ਹੁੰਦਾ ਨਾ, ਨਾਈਟ ਸੂਟ ਦੇ ਵਿੱਚ ਹੀ ਫਿਰਦੀ ਆ। ਪਿੱਠੀ ਤਿਆਰ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਕੱਪੜੇ ਧੋਣ, ਤੇ ਕੱਪੜੇ ਮੇਰੇ ਪਾਏ ਹੋਏ ਸੀ ਪਹਿਲਾਂ ਦੇ ਹੀ ਮਸ਼ੀਨ 'ਚ, ਮਾਰਨਿੰਗ ਹੀ ਚਾਹ ਪੀ ਕੇ ਪਾਤੇ ਸੀਗੇ, ਤੇ ਫਿਰ ਹੁਣ ਜਦ ਨੂੰ ਹੋ ਗਏ ਸੀ ਇਹ। ਤੇ ਫਿਰ ਮੈਂ ਕਿਹਾ ਚੱਲ ਪਹਿਲਾਂ ਇਹ ਕੱਢਦਾ ਸਵੇਰੇ ਸਵੇਰੇ, ਜਿਹੜਾ ਕੰਮ ਕਰ ਲਈਏ ਕਰ ਲਈਏ, ਬਾਅਦ 'ਚ ਤਾਂ ਇੰਨੀ ਧੁੱਪ ਚੜ੍ਹ ਜਾਂਦੀ ਆ, ਮੰਮੀ ਕਹੇ ਤਾਂ ਬਹੁਤ ਜ਼ਿਆਦਾ ਗਰਮੀ ਫੀਲ ਹੋਣ ਲੱਗ ਜਾਂਦੀ ਆ। ਤੇ ਬੱਚੇ ਮੇਰੇ ਖੇਡਦੇ ਫਿਰਦੇ ਆ। ਆਪਾਂ ਬਣਾਉਣ ਲੱਗੇ ਆ ਚੁੱਲ੍ਹੇ ਤੇ ਆਲੂਆਂ ਵਾਲੇ ਪਰੌਂਠੇ। ਆਜੋ ਜਿਹਨੇ ਜਿਹਨੇ ਖਾਣੇ ਆ, ਹਨਾ, ਸਾਰਿਆਂ ਨੂੰ ਸੱਦਾ ਦੇ ਦਿਓ ਕਿ ਆਜੋ ਜਿਹਨੇ ਜਿਹਨੇ ਖਾਣੇ ਆ।
ਆਜੋ ਕਹਿ ਦੋ ਸਰਗੁਣ।
ਨਾਨੀ ਕੇ ਘਰੇ ਆਲੂਆਂ ਵਾਲੇ ਪਰੌਂਠੇ ਜਿਹਨੇ ਖਾਣੇ ਆ, ਆਜੋ ਸਾਰੇ ਜਾਣੇ।
ਸਰਗੁਣ ਦਾ ਸ਼ਰਾਰਤਾਂ ਵੱਲ ਹੀ ਧਿਆਨ ਆ ਸਾਰਾ।
ਹੈਂ? ਲੱਗੀ ਹੋਈ ਆ, ਹਨਾ? ਚਲੋ ਫਿਰ ਹੈਲੋ ਕਰ ਦੇ ਸਾਰਿਆਂ ਨੂੰ।
ਪਤਾ ਨਹੀਂ।
Hello, bye. Hello. ਸਵੇਰ ਸ਼ਾਮ ਤਾਂ ਮੇਰੇ ਬਿਲਕੁਲ ਨਹੀਂ ਹੱਥ ਲੱਗਦੀ ਹੈਗੀ ਸਰਗੁਣ, ਇੰਨਾ ਮਤਲਬ ਇਹਨੂੰ ਨਾ ਚਾਰ ਚੁਫੇਰੇ ਇੰਨਾ ਕੁਝ ਦਿਸਦਾ ਹੁੰਦਾ। ਬਾਅਦ ਵਿੱਚ ਫਿਰ ਤੇਜ਼ ਧੁੱਪ ਹੋ ਜਾਂਦੀ ਹੈ, ਫਿਰ ਮੈਂ ਨਹਾ ਧਵਾ ਕੇ ਇਹਨਾਂ ਨੂੰ ਅੰਦਰ ਕਰ ਲੈਂਦੀ ਹੁੰਦੀ ਹਾਂ। ਜਿੰਨਾ ਟਾਈਮ ਹੁਣ ਨਹੀਂ ਨਹਾਤੇ, ਉਨਾ ਟਾਈਮ ਇਹਨਾਂ ਨੇ ਨਾਈਟ ਸੂਟ ਆਪਦਾ ਮਿੱਟੀ ਦੇ ਨਾਲ ਲੇਥੂ ਫੇਥੂ ਕਰ ਲੈਣਾ। ਇੰਨਾ ਜ਼ਿਆਦਾ ਖੇਡਦੇ ਨੇ, ਬਹੁਤ ਜ਼ਿਆਦਾ। ਤੇ ਅਸੀਂ ਬਣਾ ਰਹੇ ਸੀਗੇ ਪਰੌਂਠੇ ਬਣਾਉਣ ਲੱਗ ਗਏ ਅਸੀਂ ਚੁੱਲ੍ਹੇ ਤੇ, ਕਿਉਂਕਿ ਫਿਰ ਨਾ ਟਾਈਮ ਜ਼ਿਆਦਾ ਲੱਗਦਾ। ਚੌਰਤੇ ਲੱਗੇ ਸੀਗੇ, ਚੌਰਤੇ ਤਵੀ ਰੱਖ ਕੇ ਇਕੱਠੇ ਚਾਰ ਚਾਰ ਪਰੌਂਠੇ ਪਾਵਾਂਗੇ ਤਵੀ ਤੇ, ਮਿੰਟੋ ਮਿੰਟ ਹੀ ਬਣ ਜਾਣਗੇ। ਤੇ ਫਿਰ ਔਖਾ ਹੋ ਜਾਂਦਾ ਕਿਉਂਕਿ ਹੁਣ ਇਕੱਠੇ ਕਿੰਨੇ ਜਾਣੇ ਹੋਏ ਹੋਏ ਆ। ਸਿਸਟਰ ਦੀ ਬੇਟੀ ਵੀ ਆ ਗਈ ਸੀਗੀ ਤੇ ਦੂਸਰੀ ਸਿਸਟਰ ਦਾ ਬੇਟਾ ਵੀ ਆ ਗਿਆ ਸੀ ਮੇਰੇ ਕੋਲੋਂ, ਜਿਹੜੇ ਮੇਰੇ ਨਾਲ ਰਹਿੰਦੇ ਆ। ਆਹ ਦੇਖ ਲਓ, ਰੇੜੇ ਤੇ ਪੱਠੇ ਆ ਗਏ ਆਪਣੇ, ਪਸ਼ੂਆਂ ਦਾ ਚਾਰਾ। ਤੇ ਮਤਲਬ ਇਹ ਚੀਜ਼ਾਂ ਨਾ ਜਿਹੜੀਆਂ ਹੈਗੀਆਂ, ਇਹਨਾਂ ਚੀਜ਼ਾਂ ਨੂੰ ਬਹੁਤ ਮਿਸ ਕਰਦੀ ਹਾਂ ਮੈਂ ਤਾਂ। ਪਿੰਡ ਸ਼ਹਿਰ ਦੇ ਵਿੱਚ ਵਿਆਹ ਕਰਾ ਕੇ ਬਹੁਤ ਜ਼ਿਆਦਾ ਮੈਨੂੰ ਹੁੰਦਾ ਵਾ ਤੇ ਇਹ ਚੀਜ਼ਾਂ ਮੈਨੂੰ ਬਹੁਤ ਮਿਸ ਕਰਦੀ ਹਾਂ, ਤਾਂ ਹੀ ਮੇਰਾ ਇੱਥੇ ਬਹੁਤ ਮਨ ਲੱਗਦਾ।
ਫੋਨ ਨੂੰ ਬੰਦ ਕਰ ਦੋ, ਫੋਨ ਨੂੰ ਬੰਦ ਕਰ ਦੋ।
ਫਿਰ ਮੈਂ ਬਾਅਦ ਚ ਦੇਖੂੰਗੀ।
ਦੇਖੋ ਆਲੂ, ਆਲੂ ਦੇਖੋ ਕਿੰਨੇ ਭਰੇ ਹੋਏ ਆ, ਭਰੇ ਹੋਏ ਆ ਨਾ। ਆਲੂ ਮੇਥਿਆਂ ਵਾਲੇ ਪਰੌਂਠੇ, ਦਹੀਂ, ਮੱਖਣ, ਦੇਖੋ ਮੱਖਣ, ਗਾਂ ਦੇ ਦੁੱਧ ਦਾ ਮੱਖਣ, ਲੱਸੀ। ਇਹ ਆ ਪਰਫੈਕਟ ਪਰਫੈਕਟ ਥਾਲੀ। ਭੁੱਖ ਬਹੁਤ ਲੱਗੀ ਹੋਈ ਹੈ, ਟਾਈਮ ਕਾਫੀ ਹੋਇਆ ਪਿਆ, ਚੱਲ ਖਾਈਏ ਅੱਜ। ਇੱਥੇ ਅਸੀਂ ਲੱਗ ਗਏ ਸੀਗੇ ਬ੍ਰੇਕਫਾਸਟ ਕਰਨ ਤੇ ਬੱਚੇ ਦੇਖ ਲਓ, ਬੱਚੇ ਨਾਲੋਂ ਨਾਲ ਨਾ ਫੋਨ ਨਹੀਂ ਛੱਡਦੇ। ਇਹਨਾਂ ਨੂੰ ਖੇਡਣ ਦਾ ਵੀ ਹੈਗਾ ਤੇ ਫੋਨ ਦਾ ਵੀ। ਜੇ ਅੰਦਰ ਲਿਆ ਕੇ ਮੈਂ ਕਹਤਾ ਵੀ ਇੱਥੇ ਬੈਠ ਜਾਓ, ਅੰਦਰ ਬੈਠ ਜਾਓ, ਹੁਣ ਗਰਮੀ ਹੋ ਗਈ ਮਤਲਬ ਬਾਹਰ, ਤਾਂ ਫਿਰ ਇਹਨਾਂ ਨੇ ਫੋਨ ਚੱਕ ਲੈਣੇ ਆ। ਇੰਨਾ ਇਹਨਾਂ ਦਾ ਹੈਗਾ। ਫਿਰ ਮੈਂ ਫੋਨ ਬੰਦ ਕਰਾਇਆ, ਮੈਂ ਕਿਹਾ ਰੋਟੀ ਤਾਂ ਐਟਲੀਸਟ ਫੋਨ ਬੰਦ ਕਰਕੇ ਖਾ ਲਓ। ਬੱਚਿਆਂ ਨੂੰ ਇੰਨਾ ਹੋਇਆ ਹੋਇਆ ਨਾ ਫੋਨ ਦਾ, ਜਿੰਨਾ ਮਰਜ਼ੀ ਕਹਿ ਲਓ। ਮੈਂ ਤਾਂ ਵੈਸੇ 10 ਕੁ ਮਿੰਟ ਹੀ ਦਿੰਦੀ ਹੁੰਦੀ ਹਾਂ, 10 ਮਿੰਟਾਂ ਬਾਅਦ ਮੈਂ ਫੋਨ ਫੜ ਲੈਂਦੀ ਹੁੰਦੀ ਹਾਂ ਵੀ ਮੈਂ ਜ਼ਿਆਦਾ ਟਾਈਮ ਨਹੀਂ ਦਿੰਦੀ ਹੈਗੀ।
ਇਹ ਮੰਮੀ ਕਾ ਪੇਟੀਆਂ ਵਾਲਾ ਰੂਮ। ਇਹ ਪੇਟੀ ਤੇ ਸਾਡੇ ਆਹ ਬੈਗ ਵਗੈਰਾ ਪਏ ਆ, ਦੇਖ ਲਓ ਭਰੀ ਪਈ ਆ ਪੇਟੀ ਬੈਗਾਂ ਬੂਗਾਂ ਨਾਲ। ਜੈਕਟ ਲੈ ਕੇ ਆਏ ਸੀ ਵੀ ਠੰਡ ਠੁੰਡ ਕਈ ਵਾਰੀ ਨਾ ਬਾਰਿਸ਼ ਵਗੈਰਾ ਹੋ ਜਾਂਦੀ ਆ, ਮੀਂਹ ਆ ਜਾਂਦਾ, ਠੰਡ ਹੋ ਜਾਂਦੀ ਆ, ਇਸ ਲਈ। ਇਹ ਮੰਮੀ ਦੀ ਤੇ ਮੇਰੀ ਮਾਸੀ ਦੀ ਪੇਟੀ, ਟਰੰਕ, ਇਹ ਦੋ ਟਰੰਕ ਤੇ ਮੇਰਾ ਟਰਾਈਪੋਡ, ਇੱਕ ਇੱਧਰ ਟਰੰਕ ਪਿਆ ਵਾ ਇੱਥੇ। ਇਹ ਸਾਡੇ ਬੈਗ ਤੇ ਇੱਕ ਆ ਮੇਰੀ ਦਾਦੀ ਦਾ ਸੰਦੂਕ ਆ, ਬਹੁਤ ਜ਼ਿਆਦਾ ਪੁਰਾਣਾ। ਗੁੱਗਾ ਮੇਰਾ ਸੌਂ ਗਿਆ, ਗੁੱਗਾ ਮੇਰਾ ਸੌਂ ਗਿਆ, ਨੀ ਨੀ ਕਰ ਲਈ।
ਸਕੂਨ ਭਰਿਆ ਟਾਈਮ।
ਸਰਗੁਣ ਸੌਂ ਗਈ ਸੀ ਤੇ ਇਦਾਂ ਹੀ ਦੇਖ ਲਓ, ਮਿੱਟੀ ਦੇ ਵਿੱਚ ਫਿਰਦੀ ਫਿਰਦੀ ਇਹਨੂੰ ਨੀਂਦ ਆਉਣ ਲੱਗ ਗਈ ਇੱਕਦਮ ਹੀ। ਬਸ ਕਹਿੰਦੀ ਮੈਨੂੰ ਸਮਾ ਦੇ ਬਸ। ਮੈਂ ਫਿਰ ਵਿਚਾਰੀ ਦੇ ਕੱਪੜੇ ਜਿਹੇ ਝਾੜ ਕੇ ਉੱਦਾਂ ਹੀ ਸਵਾਤੀ। ਹੁਣ ਮੈਂ ਬਾਅਦ ਚ ਨਵਾਉਂਗੀ ਇਹਨੂੰ। ਇੰਨੀ ਛੇਤੀ ਹੋ ਗਈ ਵੀ ਪਤਾ ਨਹੀਂ ਖੇਡਦੀ ਖੇਡਦੀ ਥੱਕ ਗਈ, ਇਹਨੂੰ ਐ ਹੋ ਗਿਆ ਵੀ ਮੈਨੂੰ ਬਸ ਸਵਾ ਦਿਓ ਹੁਣ। ਤੇ ਉਹ ਬੱਚੇ ਹਜੇ ਬੈਠੇ ਤਾਸ਼ ਖੇਡਦੇ ਆ ਤੇ ਆਂਟੀ ਆਏ ਹੋਏ ਆ ਝਾੜੂ ਪੋਚਾ ਕਰਨ। ਤੇ ਬੇਟੀ ਮੇਰੀ ਸਾਰੇ ਇੱਥੇ ਮਤਲਬ ਬੈੱਡ ਸ਼ੀਟਾਂ ਵਗੈਰਾ ਉਹਨੇ ਪਹਿਲਾਂ ਸਹੀ ਕੀਤੀਆਂ, ਫਿਰ ਰੋਟੀ ਰੂਟੀ ਖਾ ਕੇ ਹੁਣ ਸੋਫੇ ਵਗੈਰਾ ਸਾਰੇ ਸਹੀ ਕਰਦੀ ਆ, ਟੇਬਲ ਤੇ ਕੱਪੜਾ ਕੁੱਪੜਾ ਮਾਰ ਦੂਗੀ ਤੇ ਨਾਲ ਲੱਗੀ ਰਹਿੰਦੀ ਆ। ਇਦਾਂ ਲਾਉਣੀ ਹੁੰਦੀ ਆ ਮੈਂ ਥੋੜਾ ਬਹੁਤ ਵੀ ਨਾਲ ਲੱਗੇ ਕੰਮ ਕਰੇ, ਤੇ ਨਹੀਂ ਤਾਂ ਇੱਥੇ ਨਾਨੀ ਕੋਲੇ ਆ ਕੇ ਤਾਂ ਬਿਲਕੁਲ ਹੀ ਨਹੀਂ ਸੁਣਦੇ ਹੈਗੇ। ਪਤਾ ਵੀ ਨਾਨੀ ਨੇ ਕੁਛ ਕਹਿਣ ਨਹੀਂ ਦੇਣਾ ਤੇ ਕੋਈ ਬੱਚਾ ਵੀ ਕੋਈ ਗੱਲ ਨਹੀਂ ਸੁਣਦਾ ਹੈਗਾ ਮੇਰੀ। ਆਂਟੀ ਜਿਹੜੀ ਹੈਲਪਰ ਆਂਟੀ ਹੈ, ਪਹਿਲਾਂ ਗੋਹਾ ਵਗੈਰਾ ਸੱਟ ਕੇ ਆਈ ਆ ਉਧਰ ਮੱਝਾਂ ਕੰਨੀ ਪਸ਼ੂਆਂ ਦਾ ਕਰਕੇ ਆਏ ਆ। ਫਿਰ ਆ ਕੇ ਇਹਨਾਂ ਨੇ ਝਾੜੂ ਪੋਚਾ ਲਾਇਆ। ਝਾੜੂ ਪੋਚੇ ਤੋਂ ਬਾਅਦ ਫਿਰ ਭਾਂਡੇ ਵਗੈਰਾ ਧੋ ਦਿੰਦੇ ਹੁੰਦੇ ਆ ਨਾਲ। ਤੇ ਇਹ ਸਾਡੇ ਹਜੇ ਕੱਪੜੇ ਜਿਹੜੇ ਇਕੱਠੇ ਕੀਤੇ ਪਏ ਆ, ਇਹ ਪਾਉਣੇ ਅਸੀਂ ਮਸ਼ੀਨ 'ਚ ਫੇਰ ਦੁਬਾਰਾ ਤੇ ਦੇਖਾਂਗੇ।
ਸਾਡਾ ਕੰਮ ਸਾਰਾ ਖਤਮ ਹੋ ਗਿਆ। ਫੈਨ ਦੇਖੋ, ਪੱਖੇ ਚੱਲਣ ਲੱਗ ਗਏ ਜ਼ੋਰੋ ਜ਼ੋਰ। ਪੋਚਾ ਲੱਗਿਆ ਸੀ ਇਸ ਲਈ ਚਲਾਇਆ, ਪਰ ਫਿਰ ਨਾ ਗਰਮੀ ਆਉਂਦੀ ਆ, ਪੱਖੇ ਵਧੀਆ ਲੱਗਦੇ ਆ ਹੁਣ ਚੱਲਦੇ। ਤੇ ਮੌਸਮ ਕਾਫੀ ਚੇਂਜ ਹੋ ਗਿਆ ਹਨਾ। ਤੇ ਹੁਣ ਮੇਰੀ ਬੇਟੀ ਨਵਾਉਣ ਵਾਲੀ ਰਹਿੰਦੀ ਆ, ਉਹ ਸੌਂ ਗਈ ਸੀ, ਹੁਣ ਉਹਨੂੰ ਨਲਾਉਂਗੀ ਉੱਠੀ ਨੂੰ। ਤੇ ਆਲਮੋਸਟ ਸਾਡਾ ਕੰਮ ਖਤਮ ਆ, ਕਿਉਂਕਿ ਅੱਜ ਸਾਡੇ ਨਾ ਗੈਸਟ ਨੇ ਆਉਣਾ ਵਾ। ਸਾਡੇ ਇੱਥੇ ਮਤਲਬ ਗਵਾਂਢ ਦੇ ਵਿੱਚ ਕੁੜੀ ਵਿਆਹੀ ਸੀਗੀ ਤੇ ਉਹਨੂੰ ਚਾਹ ਪਾਣੀ ਤੇ ਇਨਵਾਈਟ ਕੀਤਾ, ਮਤਲਬ ਚਾਹ ਪਾਣੀ ਆਊਗੀ ਉਹ ਪੀਣ, ਤੇ ਇਸ ਲਈ ਆਪਾਂ ਸਾਰੀਆਂ ਤਿਆਰੀਆਂ ਕਰ ਲਈਆਂ। ਤੇ ਹੁਣ ਉਹ ਜਦੋਂ ਵੀ ਆਊਗੀ ਉਦੋਂ ਮੈਂ ਤੁਹਾਡੇ ਨਾਲ ਮਿਲਾਉਂਗੀ ਉਹਨੂੰ, ਠੀਕ ਹੈ ਜੀ, ਉਦੋਂ ਮਿਲਾਂਗੇ ਆਪਾਂ।
ਇਹ ਬੇਟੀ ਨੇ ਆਉਣਾ ਸੀਗਾ ਤੇ ਉਹਦੇ ਆਉਣ ਦੀ ਖੁਸ਼ੀ ਦੇ ਵਿੱਚ ਜਿਹੜਾ ਅਸੀਂ ਤਿਆਰੀਆਂ ਕੀਤੀਆਂ ਹੋਈਆਂ ਵਾ। ਤੇ ਇੱਥੇ ਅਸੀਂ ਡਾਈਨਿੰਗ ਸੈੱਟ ਵਗੈਰਾ ਕੱਢ ਕੇ ਰੱਖਿਆ ਹੋਇਆ ਸੀਗਾ ਹਨਾ, ਜਿਵੇਂ ਕਰੋਕਰੀ ਵਗੈਰਾ ਹੁੰਦੀ ਆ ਵੀ ਉਹ ਕੱਢ ਕੇ ਰੱਖ ਦਈਏ। ਤੇ ਉਹਨਾਂ ਨੇ ਆਇਆ ਤੇ ਅਸੀਂ ਕੋਈ ਵੀਡੀਓ ਰਿਕਾਰਡ ਨਹੀਂ ਕੀਤੀ, ਕਿਉਂਕਿ ਉਹਦੇ ਹਸਬੈਂਡ ਨਵੇਂ ਨਵੇਂ ਹਨਾ ਆਏ ਸੀਗੇ ਤੇ ਫਿਰ ਚੰਗਾ ਨਹੀਂ ਲੱਗਦਾ ਇੱਦਾਂ ਕੈਮਰਾ ਚੱਕਣਾ ਵੀ, ਕੋਈ ਨਹੀਂ ਵੀ ਲਾਈਕ ਕਰਦਾ। ਤੇ ਫਿਰ ਮੈਂ ਇੱਥੇ ਬਾਹਰ ਬੈਠ ਕੇ ਕੱਟਦੀ ਹੁੰਦੀ ਹਾਂ ਸ਼ਾਮ ਦੀ ਸਬਜ਼ੀ, ਮੈਨੂੰ ਵਧੀਆ ਲੱਗਦਾ। ਸਵੇਰ ਸ਼ਾਮ ਤਾਂ ਅਸੀਂ ਬਾਹਰ ਹੀ ਰਹਿੰਦੇ ਹਾਂ ਵਿਹੜੇ 'ਚ, ਬਹੁਤ ਵਧੀਆ ਲੱਗਦਾ ਵਾ। ਤੇ ਇਹ ਟਾਈਮ ਮੈਂ ਬਿਲਕੁਲ ਨਹੀਂ ਮਿਸ ਕਰਨਾ ਚਾਹੁੰਦੀ ਹੁੰਦੀ। ਇੱਥੇ ਮੈਂ ਕੱਟਣ ਲੱਗੀ ਹਾਂ ਚੱਪਣ ਕੱਦੂ ਦੀ ਸਬਜ਼ੀ ਤੇ ਬੱਚੇ ਫੇਰ ਦੁਬਾਰਾ ਖੇਡਣ ਲੱਗ ਗਏ। ਮੇਰੀ ਸਬਜ਼ੀ ਵੀ ਖਿਲਾਰਦੀ ਸੀਗੀ ਇਹ, ਬਹੁਤ ਖਿਲਾਰਦੀ ਸੀ ਸਬਜ਼ੀ ਨੂੰ, ਚੱਕ ਚੱਕ ਕੇ ਨਾ ਥੱਲੇ ਸੁੱਟਦੀ ਸੀ ਮਿੱਟੀ 'ਚ। ਤੇ ਬੱਚਿਆਂ ਨੂੰ ਲਿਆ ਕੇ ਦਿੱਤੇ ਆ ਕੁਰਕੁਰੇ ਵਗੈਰਾ। ਇਹਨਾਂ ਤੋਂ ਬਿਨਾਂ ਇਹਨਾਂ ਦਾ ਦਿਨ ਨਹੀਂ ਨਾ ਇਨਕੰਪਲੀਟ ਆ ਇਹਨਾਂ ਤੋਂ ਬਿਨਾਂ ਹਨਾ। ਤੇ ਇੱਥੇ ਮੰਮੀ ਬਣਾਉਣ ਲੱਗ ਗਏ ਸੀਗੇ ਸਬਜ਼ੀ।
ਤੇਲ ਰੱਖ ਲਿਆ ਚੁੱਲ੍ਹੇ ਤੇ। ਉਹ ਆਂਟੀ ਬੈਠੇ ਆ ਸਾਡੇ ਗੁਆਂਢੀ, ਤੇ ਇਹਨਾਂ ਦਾ ਵੀ ਸਾਡੇ ਨਾਲ ਬਹੁਤ ਤਿਉ ਪਿਆਰ ਆ, ਆ ਜਾਂਦੇ ਹੁੰਦੇ ਆ ਮਤਲਬ ਥੋੜ੍ਹੇ ਟਾਈਮ ਬਾਅਦ ਹੀ। ਇਹਨਾਂ ਦੀ ਬੇਟੀ ਸੀਗੀ, ਉਹ ਵਿਆਹਤੀ, ਹੁਣ ਇਹਨਾਂ ਦਾ ਦਿਲ ਨਹੀਂ ਲੱਗਦਾ, ਫਿਰ ਇੱਥੇ ਸਾਡੇ ਕੋਲੇ ਆ ਜਾਂਦੇ ਆ। ਜਿੰਨਾ ਟਾਈਮ ਅਸੀਂ ਆਏ ਹੋਏ ਆ ਓਨਾ ਟਾਈਮ ਵੀ ਹੈ ਨਾ ਉਹਨਾਂ ਨੂੰ ਹੁੰਦਾ ਵਾ, ਤੇ ਨਹੀਂ ਵੈਸੇ ਵੀ ਮੰਮੀ ਨਾਲ ਤਿਉ ਪਿਆਰ ਆ, ਮੰਮੀ ਕੋਲੇ ਆ ਜਾਂਦੇ ਹੁੰਦੇ ਆ। ਇੱਥੇ ਲਸਣ ਪਾਇਆ ਸੀ ਪਹਿਲਾਂ ਕੱਟਿਆ ਹੋਇਆ, ਫਿਰ ਜੀਰਾ ਪਾਤਾ। ਜੀਰਾ ਜੇ ਪਹਿਲਾਂ ਪਾਉਂਦੇ ਆ ਤਾਂ ਫਿਰ ਮੱਚ ਜੇ ਜਾਂਦਾ, ਤੇ ਲਸਣ ਵੀ ਥੋੜ੍ਹੇ ਜਿਹੇ ਮਤਲਬ ਚੜ੍ਹ ਜੇ ਗਿਆ ਸੀ ਲਸਣ ਵੀ, ਕਿਉਂਕਿ ਤੇਜ਼, ਬਹੁਤ ਜ਼ਿਆਦਾ ਤੇਜ਼ ਅੱਗ ਹੋ ਗਈ ਸੀ। ਬਾਕੀ ਉਹਨੂੰ ਕਾੜਿਆ ਤੇਲ ਨੂੰ, ਤੇ ਇੱਥੇ ਅਸੀਂ ਪਾ ਲਏ ਪਿਆਜ਼ ਤੇ ਟਮਾਟਰ ਤੇ ਹਰੀਆਂ ਮਿਰਚਾਂ। ਮੈਂ ਕਿਹਾ ਤੁਹਾਨੂੰ ਮੰਮੀ ਦੀ ਰੈਸਪੀ ਦੱਸਦਾ ਵੀ ਮੰਮੀ ਕਿਵੇਂ ਬਣਾਉਂਦੇ ਆ। ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਪਾ ਲਈਆਂ, ਚੁੱਲ੍ਹੇ ਤੇ ਮਚਾ ਲਈ ਸੀ ਅੱਗ, ਤੇ ਇੱਥੇ ਰੱਖ ਲਈ ਸੀਗੀ ਕੜਾਹੀ ਆਹ ਵਾਲੀ। ਬਹੁਤ ਜ਼ਿਆਦਾ ਪੁਰਾਣੀ ਕੜਾਹੀ ਆ, ਜਦੇ ਅਸੀਂ ਮੈਨੂੰ ਲੱਗਦਾ ਛੋਟੇ ਛੋਟੇ ਸੀਗੇ ਅਸੀਂ ਜਦ ਦੀ ਇਹ ਕੜਾਹੀ ਸਾਡੇ ਹੈਗੀ ਆ, ਬਹੁਤ ਟਾਈਮ ਪੁਰਾਣੀ ਕੜਾਹੀ ਆ ਇਹ। ਮਸਾਲਾ ਮਸੂਲਾ ਭੁੱਜ ਜੂਗਾ। ਆਹ ਪਾ ਲਿਆ ਨੂਣ, ਮਿਰਚ, ਸੌਰੀ, ਹਲਦੀ ਪਾ ਲਈ, ਮਿਰਚਾਂ ਪਾ ਲਈਆਂ ਤੇ ਮਸਾਲਾ ਪਾ ਲਿਆ ਸੀ, ਗਰਮ ਮਸਾਲਾ। ਤੇ ਇਹ ਚੀਜ਼ਾਂ ਮੰਮੀ ਬਸ ਦੋ ਤਿੰਨ ਕੁ ਚੀਜ਼ਾਂ ਨਹੀਂ ਪਾਉਂਦੀ ਹੁੰਦੀ ਆ ਸਬਜ਼ੀ 'ਚ, ਬਾਹਲਾ ਨਹੀਂ ਕੁਛ ਪਾਉਂਦੇ ਹੈਗੇ। ਤੇ ਇੱਥੇ ਪਾ ਲਏ ਕੱਦੂ ਕੱਟੇ ਹੋਏ, ਚੱਪਣ ਕੱਦੂ। ਚੱਪਣ ਕੱਦੂ ਬਸ ਹੁਣ ਥੋੜ੍ਹਾ ਟਾਈਮ ਹੀ ਆਉਣੇ ਆ, ਫਿਰ ਇਸ ਤੋਂ ਬਾਅਦ ਆਉਣੇ ਬੰਦ ਹੋ ਜਾਂਦੇ ਹੁੰਦੇ ਆ, ਪੱਕਣ ਲੱਗ ਜਾਂਦੇ ਆ, ਕਿਉਂਕਿ ਇਸ ਲਈ ਬੰਦ ਹੋ ਜਾਂਦੇ ਆ। ਤੇ ਹੁਣ ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਉੱਪਰ ਦੀ ਦੇਸੀ ਘਿਓ ਪਾ ਕੇ ਖਾਓ, ਬਹੁਤ ਟੇਸਟੀ ਲੱਗਦੇ ਆ। ਤੇ ਬਸ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਰਲਾ ਲੈਣਾ ਵਾ। ਤੇ ਇਸ ਤੋਂ ਬਾਅਦ ਅੱਗ ਥੋੜ੍ਹੀ ਜਿਹੀ ਘੱਟ ਕਰ ਦੇਣੀ ਆ ਤੇ ਇਹਨੂੰ ਢੱਕ ਕੇ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੱਗ ਤੇ, ਮੱਠੀ ਮੱਠੀ ਅੱਗ ਤੇ ਪਕਾ ਲੈਣਾ ਵਾ, ਤੇ ਬਹੁਤ ਜ਼ਿਆਦਾ ਵਧੀਆ ਬਣਦੀ ਆ। ਮੰਮੀ ਨੇ ਉੱਪਰ ਦੀ ਪਾਤਾ ਨਮਕ। ਵੈਸੇ ਵੀ ਚੁੱਲ੍ਹੇ ਤੇ ਬਣੀ ਹੋਈ ਚੀਜ਼ ਤਾਂ ਵੈਸੇ ਹੀ ਟੇਸਟੀ ਹੁੰਦੀ ਆ ਬਹੁਤ। ਬਸ ਇੱਥੇ ਹੁਣ ਮੰਮੀ ਢੱਕ ਕੇ ਆਪਦਾ ਹੋਰ ਕੰਮ ਕਰਨ ਲੱਗ ਜਾਣਗੇ। ਸ਼ਾਮ ਦਾ ਦੁੱਧ ਵਗੈਰਾ ਸਾਂਭਣਾ ਹੁੰਦਾ ਹੈ ਨਾ, ਕਿਉਂਕਿ ਕਈ ਘਰ ਆਉਂਦੇ ਆ ਦੁੱਧ ਲੈਣ ਵੀ ਮੰਮੀ ਕੇ, ਤੇ ਉਹਨਾਂ ਨੂੰ ਵੀ ਪਾ ਕੇ ਰੱਖਣਾ ਸਾਰਿਆਂ ਨੂੰ, ਉਹ ਇਹੋ ਜਿਹੇ ਕੰਮ ਕਰਨ ਲੱਗ ਜਾਣਗੇ। ਬਸ ਮੰਮੀ ਇੱਥੇ ਚਲੇ ਗਏ ਸੀ ਤੇ ਫਿਰ ਮੈਂ ਲੱਗ ਗਈ ਸੀਗੀ ਬੈਠ ਕੇ, ਮੈਂ ਬੈਠ ਗਈ ਸੀ ਇੱਥੇ ਚੁੱਲ੍ਹੇ ਕੋਲੇ ਤੇ ਹਿਲਾਉਣ ਹਲੂਣ ਲੱਗ ਗਈ ਸੀ ਸਬਜ਼ੀ। ਸਬਜ਼ੀਆਂ ਹਿਲਾ ਹਲੂ ਕੇ ਮਤਲਬ ਕਿ ਹੌਲੀ ਹੌਲੀ ਪੱਕਦੀ ਰਹੀ, ਘੱਟ ਅੱਗ ਤੇ, ਥੋੜ੍ਹੀ ਥੋੜ੍ਹੀ ਅੱਗ ਤੇ ਪੱਕਦੀ ਰਹੀ ਤੇ ਨਾਲ ਨਾਲ ਮੈਂ ਹਿਲਾਉਂਦੀ ਗਈ। ਤੇ ਮੈਂ ਇੱਥੇ ਇਹ ਸਬਜ਼ੀ ਦਾ ਮੈਂ ਹੀ ਧਿਆਨ ਰੱਖ ਲਿਆ।
ਤੇ ਪਾਣੀ ਬਹੁਤ ਜ਼ਿਆਦਾ ਛੱਡ ਦਿੰਦੇ ਆ ਕੱਦੂ, ਦੇਖੋ ਕਿੰਨਾ ਪਾਣੀ ਛੱਡਿਆ ਇੱਥੇ। ਬਸ ਹੁਣ ਅਸੀਂ ਗਏ ਪਿੱਛੇ, ਪਿੱਛੇ ਜਾ ਕੇ ਘਰ ਦੇ ਪਿੱਛੇ ਬਾੜੀ ਜਿਹੀ ਲੱਗੀ ਹੋਈ ਆ, ਉੱਥੋਂ ਤੋੜ ਲਿਆਂਦਾ ਧਨੀਆ, ਜਦੀ ਤੋਂ ਫਰੈਸ਼ ਧਨੀਆ ਤੋੜ ਕੇ ਤੇ ਵਿੱਚ ਕਰਤਾ ਮਿਕਸ। ਚੱਪਣ ਕੱਦੂ ਨੇ ਆਪਣਾ ਹੀ ਪਾਣੀ ਛੱਡਤਾ ਸੀ, ਉਹੀ ਪਾਣੀ ਦੇ ਵਿੱਚ ਇਹ ਪੱਕ ਗਈ ਸੀ। ਬਸ ਜਦੋਂ ਪਾਣੀ ਪੱਕ ਗਿਆ ਉਦੋਂ ਬਣ ਜੂਗੀ।
ਇਹ ਕੀ ਪੜਦਾ ਵਾ ਕਾਕਾ? ਅਮਨ ਦਾ ਦਰਵਾਜ਼ਾ ਬੰਦ ਕਰ। ਸਰਗੁਣ ਕੀ ਪੜਦਾ? ਸ਼ਗੁਨ ਦੇ ਹਜੇ ਐਗਜ਼ਾਮ ਹੋਏ ਨਹੀਂ? ਹਜੇ ਐਗਜ਼ਾਮ ਹੋਏ ਨਹੀਂ ਸਰਗੁਣ ਦੇ? ਹਾਂ ਜੀ, ਮੇਰਾ ਪੁੱਤ ਕਿੰਨਾ ਪੜਦਾ, ਕਿੰਨਾ ਪੜਦਾ ਸਾਰਾ ਦਿਨ। ਦੇਖੋ ਕਿੰਨਾ ਪੜਦਾ। ਬੈਠੀ ਆਰਾਮ ਨਾਲ ਪੈਨ ਕਾਪੀ ਲਈ। ਜਦੋਂ ਬੈਠਣਾ ਹੋਇਆ ਨਾ ਉਦੋਂ ਪੜਨਾ ਵੀ ਨਹੀਂ, ਉਦੋਂ 10 ਵਾਰੀ ਕਹਿਣਾ ਪੈਣਾ। ਹੁਣ ਲਈ ਬੈਠੀ ਹੈ ਪੈਨ ਕਾਪੀ। ਸਬਜ਼ੀ ਮੰਮੀ ਨੇ ਤੜਕਾ ਲਾਤਾ ਸੀ, ਮੈਂ ਕਿਹਾ ਮੰਮਾ ਤੁਸੀਂ ਲਾ ਲਓ ਤੜਕਾ ਤਾਂ ਹਨਾ, ਤੁਹਾਡੇ ਹੱਥ ਦੀ ਵੀ ਵਧੀਆ ਲੱਗਦੀ ਆ। ਮੰਮੀ ਨੇ ਤੜਕਾ ਲਾਤਾ ਸੀ, ਮੈਂ ਕਿਹਾ ਚੱਲ ਮੈਂ ਹਿਲਾਈ ਹਲੂਈ ਜਾਂਦੀ ਹਾਂ ਬੈਠੀ, ਮੰਮੀ ਚੱਲ ਇੱਧਰ ਆਪਦਾ ਦੁੱਧ ਵਗੈਰਾ ਸਾਂਭਣ ਲੱਗ ਜਾਂਦੇ ਆ, ਵਾਲੀ ਵੂਲੀ ਦੇਣ ਹਨਾ, ਤੇ ਕਈ ਘਰ ਲੈ ਕੇ ਜਾਂਦੇ ਆ ਮੰਮੀ ਕਿਆਂ ਤੋਂ ਦੁੱਧ ਹਨਾ, ਤੇ ਉਹ ਉਹਨਾਂ ਨੂੰ ਪਾ ਕੇ ਰੱਖਣਾ ਹੁੰਦਾ। ਇਦਾਂ ਦੇ ਕੰਮ ਜੇ ਮੰਮੀ ਕਰੀ ਗਏ, ਚੱਲ ਮੈਂ ਉੱਧਰ ਸਬਜ਼ੀ ਬਣਾਉਣ ਲੱਗ ਗਈ। ਪਰ ਹਾਏ ਸੇਕ ਮੂਹਰੇ ਬੈਠਿਆ ਨਹੀਂ ਜਾਂਦਾ, ਅੱਗ ਮੂਹਰੇ। ਮੈਂ ਤਾਂ ਇੰਨੀ ਗਰਮੀ ਆ ਗਈ, ਮੈਂ ਤਾਂ ਪੱਖਾ ਲਾ ਕੇ ਬੈਠੀ ਹੋਈ ਆ ਹੁਣ ਅੰਦਰ ਆ ਕੇ। ਤੇ ਇੱਕ ਤਾਂ ਆਦਤ ਨਹੀਂ ਹੈਗੀ, ਆਦਤ ਪਾਉਣੀ ਚਾਹੀਦੀ ਹੈ ਵੈਸੇ, ਵਧੀਆ ਲੱਗਦੀਆਂ ਕਿਉਂਕਿ ਸਬਜ਼ੀਆਂ ਦਾਲ ਚੁੱਲ੍ਹੇ ਦੀਆਂ ਹੈ ਨਾ, ਦਾਲ ਸਬਜ਼ੀਆਂ, ਹਾਰੇ ਦੀ ਦਾਲ ਵਧੀਆ ਲੱਗਦੀ ਆ। ਤੇ ਪਹਿਲੀ ਵਾਰੀ ਬਣਿਆ ਚੱਪਣ ਕੱਦੂ, ਤੇ ਸਾਡੇ ਵੀ ਨਹੀਂ ਉੱਥੇ ਹਜੇ ਤੱਕ ਬਣਿਆ, ਤੇ ਨਵਾਂ ਕੀਤਾ ਇਸ ਵਾਰ, ਮੰਮੀ ਕੇ ਘਰ ਖਾ ਕੇ ਨਵਾਂ ਕਰਨਾ ਹੈ ਨਾ। ਤੇ ਬਣਾ ਲਿਆ ਹੋਊਗਾ ਮੇਬੀ, ਮੇਥੋਂ ਪਿੱਛੇ ਪਿੱਛੇ ਬਣਾ ਲਿਆ ਹੋਊਗਾ ਸ਼ਾਇਦ। ਤੇ ਹੁਣ ਕਿਉਂਕਿ ਸਾਰਿਆਂ ਨੇ ਹੀ ਬਣਾ ਲਿਆ। ਚੱਪਣ ਕੱਦੂ ਦਾ ਇਹ ਹੁੰਦਾ ਵੀ ਇਹ ਛੇਤੀ ਹੀ ਪੱਕ ਜਾਂਦੇ ਆ, ਤੇ ਇੱਕ ਅੱਧਾ ਮਹੀਨਾ ਹੀ ਆਉਂਦੇ ਹੁੰਦੇ ਆ, ਇਸ ਤੋਂ ਬਾਅਦ ਇਹਨਾਂ ਨੇ ਜਲਦੀ ਪੱਕ ਜਾਣਾ ਹੁੰਦਾ, ਤੇ ਪਰ ਬਣਦੇ ਬਹੁਤ ਟੇਸਟੀ ਆ। ਦੇਸੀ ਘਿਓ 'ਚ ਬਣਾਵੇ ਫਿਰ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣਦੇ ਆ। ਮੰਮੀ ਤਾਂ ਵੈਸੇ ਸਰ੍ਹੋਂ ਦੇ ਤੇਲ 'ਚ, ਇਹਨਾਂ ਦਾ ਘਰ ਦਾ ਕੱਢਿਆ ਹੋਇਆ ਤੇਲ ਆ, ਤੇ ਇਸ ਲਈ ਇਹ ਸਰ੍ਹੋਂ ਦੇ ਤੇਲ 'ਚ ਬਣਾਉਂਦੇ ਹੁੰਦੇ ਆ। ਤੇ ਮੈਂ ਕਿਹਾ ਤੁਹਾਡੇ ਨਾਲ ਗੱਲਾਂ ਕਰ ਲਈਏ ਥੋੜ੍ਹੀਆਂ ਜਿਹੀਆਂ, ਨਾਲੇ ਪੱਖੇ ਦੀ ਹਵਾ ਲੈ ਲਈਏ। ਪੱਖਾ ਲਾ ਕੇ ਬੈਠੀ ਹੋਈ ਆ ਮੈਂ, ਪੱਖਾ ਲਾ ਕੇ ਬੈਠਿਆ ਬਈ ਇੰਨੀ ਸੇਕ ਨਾਲ ਬੁਰਾ ਹਾਲ ਹੋ ਗਿਆ, ਬੁਰਾ ਹਾਲ, ਇੰਨੀ ਗਰਮੀ ਹੋ ਗਈ ਬਹੁਤ ਜ਼ਿਆਦਾ। ਇੱਕ ਮੇਰੇ ਇਹ ਝਟਕਾ ਪਈ ਜਾਂਦੀ ਆ, ਮੰਮੀ ਕਹਿੰਦੀ ਤੂੰ ਆਪਣੇ ਨਵੇਂ ਸੂਟ ਖਰਾਬ ਕਰੀ ਜਾਂਦੀ ਆ ਘਰੇ ਪਾ ਪਾ ਕੇ। ਤੇ ਮੈਨੂੰ ਫਿਰ ਮੈਂ ਸੁਬਾਹ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਹਾਂ, ਹੁੰਦਾ ਨਾ ਵੀ ਪੇਕੇ ਆ ਕੇ ਨਵੇਂ ਨਵੇਂ ਸੂਟ ਪਾਓ ਹੈ ਨਾ, ਇੱਦਾਂ ਹੁੰਦਾ। ਤੇ ਫਿਰ ਮੰਮੀ ਕਹਿੰਦੀ ਵੀ ਤੂੰ ਚੁੱਲ੍ਹੇ ਮੂਹਰੇ ਤਾਂ ਨਾ ਆਈ ਆ, ਤੇ ਵੀ ਨਵੇਂ ਸੂਟ ਪਾ ਕੇ ਖਰਾਬ ਕਿਉਂ ਕਰਦੀ ਆ। ਨਾਲ ਮੈਂ ਫਿਰ ਹੁਣ ਫਿਰ ਮੈਨੂੰ ਨਾ ਉਹ ਹੁੰਦਾ, ਘੋਲ ਜਿਹੀ ਹੋ ਜਾਂਦੀ ਆ ਚੇਂਜ ਕਰਨ ਦੀ। ਬਸ ਬਸ ਪਾਇਆ ਹੋਇਆ ਠੀਕ। ਸਾਰਾ ਦਿਨ ਕਿਹੜਾ ਕੋਈ ਖਾਸ ਖਾਸ ਕੋਈ ਕੰਮ ਹੁੰਦਾ ਵੀ, ਇੱਦਾਂ ਹੀ ਹੁੰਦਾ ਵੀ ਚਲੋ ਕਿਚਨ ਦੇ ਵਿੱਚ ਥੋੜ੍ਹਾ ਬਹੁਤ ਕਰਾ ਦਿੰਦੀ ਹਾਂ ਮੰਮੀ ਨਾਲ। ਅਤੇ ਅੱਜ ਉਹ ਬੇਟੀ ਆਈ ਸੀਗੀ ਘਰ ਦੇ ਕੋਲ ਹੀ ਆਪਣੇ, ਉਹਦੀ ਮੈਰਿਜ ਹੋਈ ਸੀ ਅਤੇ ਉਹਨਾਂ ਨੂੰ ਚਾਹ ਪਾਣੀ ਪਿਲਾਉਣਾ ਸੀਗਾ, ਇਨਵਾਈਟ ਕੀਤਾ ਸੀਗਾ ਟੀ ਪਾਰਟੀ, ਅਤੇ ਉਹਨਾਂ ਨੂੰ ਕੀਤੀ। ਫਿਰ ਉਹਦੇ ਹਸਬੈਂਡ ਵੀ ਸੀਗੇ ਅਤੇ ਮੈਂ ਨਹੀਂ ਕੈਮਰਾ ਚੱਕਿਆ, ਮੈਨੂੰ ਚੰਗਾ ਨਹੀਂ ਲੱਗਿਆ ਅਤੇ ਮੈਂ ਕਿਹਾ ਅਗਲਾ ਕਹੂਗਾ ਹੈ ਨਾ ਸਾਡੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਸੀ ਚਾਹ 'ਤੇ ਬੁਲਾ ਕੇ, ਅਤੇ ਫਿਰ ਮੈਂ ਨਹੀਂ ਚੱਕਿਆ ਹੈਗਾ। ਵੈਸੇ ਹੀ ਅਸੀਂ ਬਹੁਤ ਗੱਲਾਂ ਬਾਤਾਂ ਮਾਰੀਆਂ, ਕਾਫੀ ਟਾਈਮ ਬੈਠੇ ਰਹੇ। ਵੈਸੇ ਵੀ ਉਹਨਾਂ ਨਾਲ ਕਾਫੀ ਉਹ ਫੈਮਿਲੀ ਨਾਲ ਪਿਆਰ ਆ ਅਤੇ ਮੇਰੇ ਤਾਂ ਬੱਚੇ ਜ਼ਿਆਦਾਤਰ ਉੱਥੇ ਹੀ ਰਹਿੰਦੇ ਹੁੰਦੇ ਆ, ਉੱਧਰ ਨੂੰ ਹੀ ਚੱਲ ਜਾਂਦੇ ਆ ਜਲਦੀ ਦੇਣੇ ਘਰੋਂ, ਬਸ ਕੰਮ ਕੁੰਮ ਨਹਾ ਧੋ ਕੇ ਇਹਨਾਂ ਨੇ ਉੱਥੇ ਚੱਲ ਜਾਣਾ ਉਹਨਾਂ ਦੇ ਘਰ। ਬਹੁਤ ਜ਼ਿਆਦਾ ਪਿਆਰ ਕਰ, ਜਿਹੜਾ ਕੋਈ ਪਿਆਰ ਕਰਦਾ ਨਾ, ਬੱਚੇ ਪਿਆਰ ਦੇ ਹੁੰਦੇ ਆ, ਜਿਹੜਾ ਕੋਈ ਪਿਆਰ ਕਰਦਾ ਹੈ ਨਾ ਉਹਦੇ ਉੱਧਰ ਨੂੰ ਬੱਚੇ ਨੂੰ ਹੁੰਦਾ ਵੀ ਅਸੀਂ ਉੱਥੇ ਹੀ ਜਾਈਏ। ਅਤੇ ਮੇਰੀ ਬੇਟੀ ਵਿਚਾਰੀ ਦੇਖ ਲਓ ਕਿੰਨੀ ਬਿਜ਼ੀ ਹੋਈ ਬੈਠੀ ਆ, ਇੰਨਾ ਉਹਨੂੰ ਐਗਜ਼ਾਮ ਦੀ ਟੈਨਸ਼ਨ, ਪੇਪਰਾਂ ਦੀ ਟੈਨਸ਼ਨ, ਉਹਨੂੰ ਸੈਂਡਲ ਲਾਹ ਕੇ ਮੂਹਰੇ ਰੱਖਿਆ ਹੋਇਆ ਵਾ। ਦੇਖ ਲਓ ਵਿਚਾਰੇ ਦੇ ਕਿੰਨੇ ਨੋਟਿਸ ਆ, ਕਿੰਨੇ ਨੋਟਸ ਬਣਾਏ ਹੋਏ ਆ, ਦੇਖ ਲਓ ਕਿੰਨੀਆਂ ਅਸਾਈਨਮੈਂਟਸ ਹੋਣਗੀਆਂ। ਇੰਨਾ ਕਿਸੇ ਤੇ ਬੋਝ ਹੋਊਗਾ ਜਿੰਨਾ ਮੇਰੀ ਬੇਟੀ ਤੇ ਵਿਚਾਰੀ ਤੇ ਪਿਆ ਹੋਇਆ, ਛੋਟੀ ਜਿਹੀ ਤੇ। ਸਰਗੁਣ, ਬਸ ਕਰ, ਇੰਨਾ ਨਾ ਪਲਿਆ ਕਰ ਤੂੰ। ਹੈਂ, ਇੰਨਾ ਪੜ੍ਹਦੇ ਹੋ ਤੁਸੀਂ? ਇੰਨਾ ਪੜ੍ਹਦੇ ਹੋ ਤੁਸੀਂ? ਹਾਂ, ਥੋੜਾ ਥੋੜੀ ਕੋਈ ਨਾ ਕੋਈ ਗੱਲ ਕਹਿਣੀ ਸ਼ੁਰੂ ਹੋ ਗਈ ਹੈ ਨਾ। ਵੈਸੇ ਤਾਂ ਇਹਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਹੜੀ ਭਾਸ਼ਾ ਜੀ ਬੋਲਦੀ ਹੁੰਦੀ ਆ। ਹਾਂਜੀ, ਆਈ ਆਈ ਆਈ, ਬਸ ਇਦਾਂ ਬੋਲੀ ਜਾਊਗੀ, ਸਾਨੂੰ ਇਹਦੀ ਸਮਝ ਨਹੀਂ। ਬਸ ਕੁਛ ਤਾਂ ਕਹਿਣਾ ਚਾਹੁੰਦੀ ਹੁੰਦੀ ਹੈ ਵਿਚਾਰੀ, ਪਰ ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਕਹਿਣਾ ਚਾਹੁੰਦੀ ਹੈ, ਹਨਾ। ਪਤਾ ਨਹੀਂ ਵਿਚਾਰੀ ਕੀ ਗੱਲਾਂ ਕਰਦੀ ਹੋਊਗੀ ਜਿਹੜੀ ਆਪਾਂ ਨੂੰ ਨਹੀਂ ਸਮਝ ਆਉਂਦੀ। ਹੋਰ ਸੁਣਾਓ ਡੀਅਰ, ਆਪਣੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ? ਕੁਛ ਪੁੱਛਿਆ ਕਰੋ, ਕੁਛ ਦੱਸਿਆ ਕਰੋ ਆਪਣਾ, ਹੈ ਨਾ, ਕੀ ਕਰ ਰਹੇ ਹੋ ਅੱਜ ਕੱਲ੍ਹ। ਅਤੇ ਮੇਰੇ ਦਿਨ ਤਾਂ ਬਹੁਤ ਵਧੀਆ ਲੰਘ ਰਹੇ ਆ। ਵੈਸੇ ਤਾਂ ਇੱਦਾਂ ਨਹੀਂ ਹੈਗਾ ਵੀ ਸਹੁਰੇ ਘਰ ਨਹੀਂ ਲੰਘਦੇ, ਸਹੁਰੇ ਘਰ ਵੀ ਬਹੁਤ ਵਧੀਆ ਦਿਨ ਲੰਘਦੇ। ਐਕਚੁਅਲੀ ਪਤਾ ਕੀ ਆ ਨਾ, ਮੇਰਾ ਹੈਗਾ ਸਰਦਾ, ਮੈਂ ਤਾਂ ਇੰਨੇ ਇੰਨੇ ਦਿਨ ਪੇਕੇ ਬੈਠੀ ਰਹਿੰਦੀ ਹਾਂ। ਮੈਨੂੰ ਪਤਾ ਵਾ ਵੀ ਪਿੱਛੇ ਸਿਸਟਰ ਹੈਗੀ ਆ, ਉਹਨੇ ਮਾਰਨਿੰਗ ਦਾ ਕਰ ਆ ਕੇ ਮੰਮੀ ਨਾਲ ਸਕੂਲ ਚਲੇ ਜਾਣਾ, ਮੰਮੀ ਨੇ ਜਿਹੜਾ ਥੋੜ੍ਹਾ ਬਹੁਤ ਆ ਉਹ ਕਰ ਲੈਣਾ। ਜਿੰਨਾ ਟਾਈਮ ਕਹਿੰਦੇ ਹੈ ਨਾ ਬਜ਼ੁਰਗ ਹੁੰਦੇ ਆ ਸਾਡੇ ਘਰ ਦੇ, ਜਿੰਦਾ ਹੁੰਦੇ ਨੇਗੇ ਬਜ਼ੁਰਗ, ਹੈ ਨਾ, ਵੱਡੇ ਸਾਡੇ ਘਰ ਦੇ ਜਿੰਦਾ ਹੁੰਦੇ ਨੇ, ਜਿੰਨਾ ਟਾਈਮ ਉਹ ਹੈਗੇ ਆ ਓਨਾ ਟਾਈਮ ਮੈਨੂੰ ਕੋਈ ਫਿਕਰ ਨਹੀਂ ਹੈਗਾ। ਅਤੇ ਪਰਮਾਤਮਾ ਉਹਨਾਂ ਦੀ ਇੰਨੀ ਲੰਬੀ ਉਮਰ ਕਰੇ ਨਾ, ਬਸ ਇੱਦਾਂ ਹੀ ਸਾਡੇ ਪਰਿਵਾਰ ਨੂੰ ਹੱਸਦਾ ਵਸਦਾ ਰੱਖੇ। ਮੰਮੀ ਹੈਗੇ ਆ, ਨਾ ਕਦੇ ਮੰਮੀ ਨੇ ਇੱਦਾਂ ਰੋਕਿਆ ਵਾ ਵੀ ਨਹੀਂ ਜਾਣਾ, ਹੈ ਨਾ, ਨਹੀਂ, ਮੰਮੀ ਕਹਿਣਗੇ ਨਹੀਂ ਕੋਈ ਨਾ, ਬੱਚੇ ਖੇਡ ਆਉਣਗੇ, ਹੈ ਨਾ, ਬੱਚਿਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੇ ਬਹੁਤ ਜੀਅ ਲੱਗਦਾ ਬੱਚਿਆਂ ਦਾ, ਬਹੁਤ ਟਾਈਮ, ਹੈ ਨਾ, ਮਤਲਬ ਇੱਦਾਂ ਹੋ ਜਾਂਦਾ ਇਹਨਾਂ ਨੂੰ ਵੀ ਹਾਏ ਅਸੀਂ ਕਦੋਂ ਜਾਈਏ ਆਪਣੇ ਨਾਨਕੇ। ਮੰਮੀ ਨੂੰ ਹੁੰਦਾ ਵੀ ਚੱਲ ਕੋਈ ਨਾ, ਵਿਚਾਰੇ ਖੇਡ ਆਉਣਗੇ, ਹੈ ਨਾ। ਅਤੇ ਇੱਦਾਂ ਮਤਲਬ ਹੱਸ ਕੇ ਭੇਜਦੇ ਆ, ਨਾ ਕਦੇ ਹਸਬੈਂਡ ਨੇ ਇੱਦਾਂ ਕਿਹਾ ਵਾ ਵੀ ਨਹੀਂ ਜਾਣਾ ਤੁਸੀਂ, ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਆ, 3-4 ਮਹੀਨੇ ਬਾਅਦ ਜੇ ਤੁਸੀਂ 5-7 ਦਿਨ ਲਾ ਹੀ ਆਉਂਗੇ ਫਿਰ ਵੀ ਕੀ ਹੋਊਗਾ, ਕੋਈ ਨਾ ਲਾਇਆ ਆਓ, ਜਾ ਆਓ। ਕਦੇ ਨਹੀਂ, ਮੈਂ ਬਹੁਤ ਸੁਣਦੀ ਹੁੰਦੀ ਹਾਂ ਵੀ ਕੁੜੀਆਂ ਨੂੰ ਪੇਕੇ ਨਹੀਂ ਆਉਣ ਦਿੰਦੇ ਆ, ਇਹ ਨਹੀਂ, ਹੈ ਨਾ, ਪਰ ਸਾਨੂੰ ਤਾਂ ਕਦੇ ਨਹੀਂ ਰੋਕਿਆ ਹੈਗਾ। ਅਤੇ ਮੇਰੀ ਫੈਮਿਲੀ ਤਾਂ ਬਈ ਬਹੁਤ ਵਧੀਆ, ਮੈਨੂੰ ਤਾਂ ਇਸ ਗੱਲ ਤੋਂ ਪਰਮਾਤਮਾ ਨੇ ਮੈਨੂੰ ਇੰਨੀ ਬਖਸ਼ਿਸ਼ ਕੀਤੀ ਹੈ ਨਾ, ਬਹੁਤ ਵਧੀਆ। ਅਤੇ ਮਤਲਬ ਮਾਣ ਜਿਹਾ ਮਹਿਸੂਸ ਹੁੰਦਾ, ਮਾਣ ਜਿਹਾ ਮਹਿਸੂਸ ਹੁੰਦਾ। ਬਾਕੀ ਜਿੰਨਾ ਟਾਈਮ ਮੰਮੀ ਹੈਗੇ ਆ ਓਨਾ ਟਾਈਮ ਤਾਂ ਮਤਲਬ ਬਹੁਤ ਹੀ ਵਧੀਆ। ਮੁੜ ਕੇ ਫਿਰ ਪਤਾ ਕੀ ਹੈ, ਜਿਨ੍ਹਾਂ ਦੇ ਘਰਾਂ 'ਚ ਨਹੀਂ ਸਰਦਾ ਉਹਨਾਂ ਨੂੰ ਵੀ ਔਖਾ ਹੋ ਜਾਂਦਾ, ਉਹ ਚਾਹ ਕੇ ਵੀ ਨਹੀਂ ਆ ਸਕਦੇ ਹੁੰਦੇ, ਹੈ ਨਾ। ਮੈਨੂੰ ਪਤਾ ਵੀ ਮੇਰਾ ਸਰਦਾ ਵਾ, ਫੋਨ ਕਰ ਲਈਦਾ ਆਥਣ ਸਵੇਰ, ਸੁਬਾਹ ਵੀ ਕਰ ਲਈਦਾ, ਸ਼ਾਮ ਨੂੰ ਵੀ ਕਰ ਲਈਦਾ, ਅਤੇ ਬਸ ਠੀਕ ਠਾਕ ਵਧੀਆ। ਅਤੇ ਪਰ ਉਹਨਾਂ ਦਾ ਜੀਅ ਨਹੀਂ ਲੱਗ ਰਿਹਾ ਹੈਗਾ ਬੱਚਿਆਂ ਬਿਨਾਂ। ਉਹਨਾਂ ਨੂੰ ਇਹ ਆ ਵੀ ਬੱਚੇ ਹਾਏ ਇੱਥੇ ਚਲੇ ਗਏ, ਕਿਉਂਕਿ ਉਹਨਾਂ ਦਾ ਬੇਟਾ, ਦਿਓਰ ਦਾ ਬੇਟਾ ਵੀ ਆ ਗਿਆ ਨਾ ਪਿੱਛੇ ਪਿੱਛੇ, ਇੱਕੋ ਹੀ ਰਹਿ ਗਿਆ ਸਾਡਾ ਸ਼ਰਾਰਤੀ ਘਰ, ਉਹੀ ਰਹਿ ਗਿਆ ਬਸ, ਬਾਕੀ ਸਾਰੇ ਇੱਥੇ ਆ। ਉਹਨਾਂ ਦਾ ਬਸ ਇਹੀ ਹੁੰਦਾ ਵੀ ਜੀਅ ਨੀ ਲੱਗਦਾ, ਉਹ ਵੀ ਵੀਡੀਓ ਕਾਲ ਲਾ ਲੈਂਦੇ ਆ ਥੋੜ੍ਹੇ ਜਿਹੇ ਟਾਈਮ ਬਾਅਦ, ਜਦੋਂ ਮਤਲਬ ਉਹਨਾਂ ਦਾ ਨਹੀਂ ਦਿਲ ਜਿਹਾ ਲੱਗਦਾ ਹੁੰਦਾ। ਚਲੋ ਜੀ, ਗੱਲਾਂ ਹੋ ਗਈਆਂ ਬਹੁਤ, ਆਪਾਂ ਕਰ ਦਈਏ ਵੀਡੀਓ the and. ਤੇ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਠੀਕ ਹੈ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕੱਲ੍ਹ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।